ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਬੇਨਤੀ ਆ ਕਿ ਪਿਛਲੇ 6 ਦਿਨਾਂ ਤੋਂ ਲਗਾਤਾਰ ਬਹੁਤ ਵੱਡੇ ਪੱਧਰ ਤੇ ਟੱਲੇਵਾਲ ਨਹਿਰ ਤੇ ਧਰਨਾ ਲੱਗਿਆ ਹੋਇਆ, ਇੱਕ ਪਾਸੇ ਰੋਡ ਬਲੌਕ ਕੀਤਾ ਹੋਇਆ, ਬਹੁਤ ਵੱਡੇ ਪੱਧਰ ਤੇ ਸੰਗਤ ਪਹੁੰਚੀ ਹੋਈ ਆ। ਇਨਸਾਫ ਦੀ ਮੰਗ ਕਰ ਰਹੇ ਆ। ਕੋਈ ਸਾਨੂੰ ਇਨਸਾਫ ਦੀ ਮੰਗ ਦੀ ਇੱਥੋਂ ਉਮੀਦ ਨਹੀਂ। ਪਹਿਲਾਂ ਕਹਿ ਰਹੇ ਸੀਗੇ ਕਿ ਬੰਦੇ ਅਰੈਸਟ ਹੋ ਗਏ, ਅਸੀਂ ਮੰਨ ਲਿਆ, ਠੀਕ ਆ ਵੀ ਅਰੈਸਟ ਹੋ ਗਏ, ਪਰ ਅਸੀਂ ਚਾਹੁੰਦੇ ਸੀ ਕਿ ਕੋਈ ਪੁਲਿਸ ਪ੍ਰਸ਼ਾਸਨ ਦਾ ਮੇਨ ਜ਼ਿੰਮੇਵਾਰ ਬੰਦਾ ਆਵੇ ਧਰਨੇ ਦੇ ਵਿੱਚ, ਕੋਈ ਪੁਖਤਾ ਜਵਾਬ ਦੇ ਕੇ ਜਾਵੇ ਵੀ ਕੀ ਕੀ ਕਾਰਵਾਈਆਂ ਹੋਈਆਂ, ਕੌਣ ਕੌਣ ਅਰੈਸਟ ਹੋਇਆ, ਕੀ ਕੀ ਹੋ ਗਿਆ ਤੇ ਕੀ ਕੀ ਬਾਕੀ ਆ। ਉਸ ਗੱਲ ਦੇ ਵਿੱਚ ਧਰਨੇ ਦੇ ਵਿੱਚ ਆਉਣ ਤੋਂ ਪ੍ਰਸ਼ਾਸਨ ਭੱਜ ਰਿਹਾ। ਇਹਦੇ ਵਿੱਚ ਕਾਰਨ ਸਾਨੂੰ ਸਮਝ ਨਹੀਂ ਆ ਰਿਹਾ। ਅਸੀਂ ਬੇਨਤੀ ਕਰਦੇ ਹਾਂ ਵੀ ਇੰਨਾ ਲੰਮਾ ਸਮਾਂ ਹੋ ਗਿਆ ਧਰਨਾ ਲੱਗੇ ਨੂੰ, ਅੱਜ ਸਮਾਪਤੀ ਤੇ ਧਰਨਾ ਸੀ, ਕਿ ਕੀ ਗੱਲ ਹੋ ਗਈ ਜੇ ਆਪਾਂ 2 ਮਿੰਟ ਸੰਗਤ ਦੇ ਵਿੱਚ ਖੜ੍ਹ ਕੇ ਇਹ ਵੀ ਨਹੀਂ ਦੱਸ ਸਕਦੇ ਕਿ ਭਾਈ ਸਾਡੀ ਅਰੈਸਟ ਹੋ ਚੁੱਕੀ ਆ, ਜਾਂ ਜੋ ਵੀ ਪਰਚਾ ਦਰਜ ਹੋਇਆ ਵੀ ਇਹ ਪੜਾਅ ਤੇ ਪਰਚਾ ਦਰਜ ਹੋ ਗਿਆ, ਵੀ ਆਹ ਕਾਰਵਾਈ ਅਸੀਂ ਕਰਤੀ ਜਾਂ ਆਹ ਕਾਰਵਾਈ ਅਸੀਂ ਕਰਾਂਗੇ। ਤੇ ਬੇਟੀ ਦਾ ਸੰਸਕਾਰ ਹੋਣਾ ਹਜੇ ਬਾਕੀ ਆ। ਇਹ ਕੋਈ ਚੰਗੀ ਗੱਲ ਨਹੀਂ ਪ੍ਰਸ਼ਾਸਨ ਵਾਸਤੇ। ਅਸੀਂ ਮੰਗ ਕਰਦੇ ਹਾਂ ਕਿ ਕੋਈ ਜ਼ਿੰਮੇਵਾਰ ਵਿਅਕਤੀ ਇੱਥੇ ਪਹੁੰਚੇ ਤੇ ਤਾਂ ਕਿ ਇੰਨੇ ਲੰਮੇ ਸਮੇਂ ਤੋਂ ਧਰਨਾ ਲੱਗਿਆ ਵਾ ਤੇ ਇਹਨੂੰ ਆਪਾਂ ਕਿਸੇ, ਬੇਨਤੀ ਕਰਦੇ ਹਾਂ ਮਾਨਯੋਗ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਕਿ ਕੋਈ ਜ਼ਿੰਮੇਵਾਰ ਵਿਅਕਤੀ ਧਰਨੇ ਤੇ ਪਹੁੰਚੇ, ਕਿਉਂਕਿ 6 ਦਿਨ ਹੋ ਗਏ ਆ, ਲੜਕੀ ਦਾ ਸੰਸਕਾਰ ਨਹੀਂ ਹੋਇਆ ਤੇ ਆਪਾਂ ਲੜਕੀ ਦਾ ਸੰਸਕਾਰ ਕਰ ਸਕੀਏ। ਕੋਈ ਤਸੱਲੀ ਬਖਸ਼ ਸਾਨੂੰ ਜਵਾਬ ਦੇ ਕੇ ਜਾਣ। ਕਿਉਂਕਿ ਪਿਛਲੇ 6 ਦਿਨਾਂ ਤੋਂ ਰੋਡ ਬਲੌਕ ਕੀਤਾ ਹੋਇਆ, ਕਿੰਨੀ ਲੋਕ ਪਰੇਸ਼ਾਨ ਹੋ ਰਹੇ ਆ। ਅੱਜ ਧਰਨਾ ਆਖਰੀ ਪੜਾਅ ਤੇ ਸੀ, ਫਿਰ ਵੀ ਸਾਨੂੰ ਪੂਰਾ ਪੁਖਤਾ ਜਵਾਬ ਨਾ ਦੇ ਕੇ ਐਸਐਚਓ ਟੱਲੇਵਾਲ ਇੱਥੋਂ ਚਲੇ ਗਏ ਆ। ਫਿਰ ਧਰਨਾ ਉਸੇ ਪੜਾਅ ਤੇ ਬਰਕਰਾਰ ਆ। ਅਸੀਂ ਡੀਐਸਪੀ ਸਾਹਿਬ ਤੇ ਐਸਐਸਪੀ ਸਾਹਿਬ ਨੂੰ ਮੰਗ ਕਰਦੇ ਆ ਕਿ ਕੋਈ ਜ਼ਿੰਮੇਵਾਰ ਵਿਅਕਤੀ ਜਲਦੀ ਤੋਂ ਜਲਦੀ ਇਹ ਧਰਨੇ ਤੇ ਪਹੁੰਚੇ ਤਾਂ ਕਿ ਬੇਟੀ ਦਾ ਸੰਸਕਾਰ ਕੀਤਾ ਜਾਵੇ, ਜਿਹਦੀ ਰੂਹ ਕੰਬ ਜਾਂਦੀ ਆ ਜੇ ਅਸੀਂ ਦੱਸੀਏ ਵੀ ਇੰਨੀ ਭਿਆਨਕ ਮੌਤ ਹੋਈ। ਪੇਚਕਸ ਦੇ ਨਾਲ ਛੋਟੀ ਜਿਹੀ 22 ਸਾਲਾਂ ਦੀ ਮਾਸੂਮ ਬੱਚੀ ਨੂੰ ਮਾਰਿਆ ਗਿਆ। ਉਹਦੇ ਇਨਸਾਫ ਲਈ ਅਸੀਂ ਇੱਥੇ ਦਰ ਦਰ ਟੱਕਰਾਂ ਖਾ ਰਹੇ ਆ, ਦਰ ਦਰ ਦੀਆਂ ਠੋਕਰਾਂ ਖਾ ਰਹੇ ਆ। ਸਾਰਿਆਂ ਨੂੰ, ਸਰਕਾਰ ਨੂੰ ਵੀ ਬੇਨਤੀ ਆ ਕਿ ਸਾਡਾ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਧਰਨੇ ਚੱਲਦੇ ਨੂੰ ਦੂਸਰਾ ਦਿਨ ਹੋ ਗਿਆ, ਤਾਂ ਇਸ ਵਕਤ ਧਰਨਾ ਕਿਸ ਪੜਾਅ ਤੇ ਖੜਾ ਗਾ ਜੀ?
ਧਰਨਾ ਅੱਜ ਦੂਸਰੇ ਦਿਨ ਚੱਲ ਰਿਹਾ, ਰੋਡ ਜਾਮ ਆ ਜੀ। ਕੱਲ੍ਹ ਤੋਂ ਲਗਾਤਾਰ ਡਿਪਟੀ ਸਾਹਿਬ ਇਹੀ ਆਸ਼ਵਾਸਨ ਦਵਾ ਰਹੇ ਸੀ ਕਿ ਅਸੀਂ ਬੰਦੇ ਅਰੈਸਟ ਕਰਾਂਗੇ। ਇੱਕ ਲੜਕੀ ਦੀ ਅਰੈਸਟ ਰਹਿੰਦੀ ਸੀ ਵੀ ਉਹ ਅੱਜ ਸ਼ਾਮ ਤੱਕ ਕਰ ਲਾਂਗੇ। ਅੱਜ ਦੂਜਾ ਦਿਨ ਹੋ ਗਿਆ ਧਰਨੇ ਦਾ। ਪੁਲਿਸ ਪ੍ਰਸ਼ਾਸਨ ਵਾਰੀ-ਵਾਰੀ ਇਹੀ ਗੱਲ ਦਾ ਆਸ਼ਵਾਸਨ ਦਵਾ ਰਹੀ ਹੈ ਕਿ ਅਸੀਂ ਅਰੈਸਟ ਕਰ ਲਏ, ਚਾਰੇ ਦੋਸ਼ੀ ਇਹ ਅਰੈਸਟ ਕਰ ਲਏ, ਲੇਕਿਨ ਧਰਨੇ ਦੇ ਵਿੱਚ ਆ ਕੇ ਦੱਸਣ ਤੋਂ ਪੁਲਿਸ ਪ੍ਰਸ਼ਾਸਨ ਕਤਰਾ ਰਿਹਾ, ਕੰਨੀ ਕਤਰਾ ਰਿਹਾ। ਪੁਲਿਸ ਪ੍ਰਸ਼ਾਸਨ ਨੂੰ ਇਹੋ ਜਿਹਾ ਕਿਹੜਾ ਦਬਾਅ ਆ ਜਾਂ ਇਹੋ ਜਿਹਾ ਕਿਹੜਾ ਗੱਲ ਦਾ ਓਹਲਾ ਰੱਖਣਾ ਚਾਹੁੰਦੀ ਹੈ ਕਿ ਉਹ ਇੱਥੇ ਧਰਨੇ ਦੇ ਵਿੱਚ ਆ ਕੇ ਸੰਗਤ ਦੇ ਵਿੱਚ ਦੱਸ ਨਹੀਂ ਸਕਦੀ ਕਿ ਅਸੀਂ ਚਾਰੇ ਦੋਸ਼ੀ ਅਰੈਸਟ ਕਰ ਲਏ।
ਲੋਕਾਂ ਵਿੱਚ ਕੀ ਵਿਰੋਧਤਾ ਹੋਈ ਜੀ ਸੰਸਥਾ ਦੀ ਜਿਹੜੀ ਇੱਥੇ ਜਥੇਬੰਦੀ ਬੈਠੀ ਹੈ ਜੀ?
ਜਥੇਬੰਦੀ ਦੇ ਵਿੱਚ ਵਿਰੋਧ ਤਾਂ ਇਹੀ ਹੈ ਜੀ ਵੀ ਜਦੋਂ ਸਾਨੂੰ ਕੱਲ੍ਹ ਦਾ ਆਸ਼ਵਾਸਨ ਦਵਾ ਰਹੇ ਵੀ ਅਸੀਂ ਅਰੈਸਟ ਕਰਕੇ ਤੁਹਾਨੂੰ ਦੱਸਾਂਗੇ, ਫੋਨ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਇੱਥੇ ਕਮੇਟੀ ਬਣੀ ਵੀ ਆ, ਕਮੇਟੀ ਨਾਲ ਆ ਕੇ ਤਾਲਮੇਲ ਕਰਨ। ਸੰਗਤ ਬੈਠੀ ਆ, ਕੋਈ ਸੰਗਤ ਇੱਥੇ ਕਿਸੇ ਮਾਰੂ ਹਥਿਆਰਾਂ ਨਾਲ ਨਹੀਂ ਬੈਠੀ, ਕਿਸੇ ਕੋਈ ਡਾਂਗਾ ਸੋਟੇ ਨਹੀਂ ਲੈ ਕੇ ਬੈਠੇ, ਆਪਦਾ ਸ਼ਾਂਤਮਈ ਢੰਗ ਨਾਲ ਬੈਠੇ ਆਪਦਾ ਪ੍ਰੋਟੈਸਟ ਕਰ ਰਹੇ ਆ, ਸਿਰਫ ਇੱਕ ਗ੍ਰਿਫਤਾਰੀਆਂ ਦੇ ਲਈ, ਤਾਂ ਜੋ ਲੜਕੀ ਦਾ ਜਿਹਦਾ 6 ਦਿਨ ਪਹਿਲਾਂ ਕਤਲ ਹੋਇਆ ਉਹਦਾ ਸੰਸਕਾਰ ਕੀਤਾ ਜਾਵੇ ਅਰੈਸਟ ਤੋਂ ਬਾਅਦ। ਪਰਿਵਾਰ ਵੱਲੋਂ ਲਗਾਤਾਰ ਇਹੀ ਮੰਗ ਸੀ ਕਿ ਜਿਹੜੇ ਦੋਸ਼ੀ ਆ, ਦੋਸ਼ੀਆਂ ਨੂੰ ਅਰੈਸਟ ਕੀਤਾ ਜਾਵੇ, ਉਹ ਪਰਿਵਾਰ ਨੂੰ ਦਿਖਾਇਆ ਜਾਵੇ ਵੀ ਅਰੈਸਟ ਕਰ ਲਏ ਆ। ਪ੍ਰਸ਼ਾਸਨ ਇੱਥੇ ਆ ਕੇ ਪੰਡਾਲ ਦੇ ਵਿੱਚ, ਧਰਨੇ ਦੇ ਵਿੱਚ ਦੱਸੇ ਵੀ ਅਸੀਂ ਇਹਨਾਂ ਨੂੰ ਅਰੈਸਟ ਕਰ ਚੁੱਕੇ ਆ, ਤਾਂ ਜੋ ਉਹਦਾ ਉਸ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇ।
ਧਰਨੇ ਬਾਰੇ ਜੀ।
ਇਹ ਧਰਨਾ ਪਰਸੋਂ ਤੋਂ ਲੈ ਕੇ ਪਹਿਲਾਂ ਤਪੇ ਥਾਣੇ ਦੇ ਬਾਹਰ 'ਚ ਸੀ ਆਪਣੇ ਇੱਥੇ ਟੱਲੇਵਾਲ, ਤੇ ਅੱਜ ਕੱਲ੍ਹ ਦਾ ਲਗਾਤਾਰ ਇੱਥੇ ਰੋਡ 'ਤੇ ਜਾਮ ਲੱਗਿਆ ਵਾ। ਆਪਣੇ ਇੱਕ ਰੋਡ ਛੱਡਿਆ ਵਾ ਤੇ ਇੱਕ ਚੱਲ ਰਿਹਾ ਹੈਗਾ, ਜੋ ਕਿ ਇਹ ਆਪਣਾ ਲੱਖੇ ਪਿੰਡ ਦੀ ਕੁੜੀ ਆ, ਉਹਦੇ ਸੰਬੰਧ ਵਿੱਚ ਇਹ ਕਤਲ ਹੋਇਆ ਸੀ ਬੱਚੀ ਦਾ। ਬੜੇ ਮਤਲਬ ਬੇਰਹਿਮੀ ਦੇ ਨਾਲ ਕਤਲ ਕਰਿਆ ਗਿਆ। ਸਾਰੇ 18-20 ਦਿਨ ਹੋਏ ਸੀ, 22 ਦਿਨ ਵਿਆਹ ਹੋਏ ਨੂੰ ਹਜੇ, ਤੇ ਇੰਨੇ ਦਿਨਾਂ ਦੇ ਵਿੱਚ ਵਿੱਚ ਜਿਹੜੇ ਬੱਚੀ ਦਾ ਕਤਲ ਕਰਿਆ ਗਿਆ। ਇਸ ਸੰਬੰਧ ਵਿੱਚ ਜਿਹੜਾ ਇਹ ਇੱਥੇ ਧਰਨਾ ਲੱਗਿਆ ਵਾ।
ਪੁਲਿਸ ਪ੍ਰਸ਼ਾਸਨ ਨੂੰ ਕੀ ਜਵਾਬ ਦਿੱਤਾ ਗਿਆ ਜੀ?
ਪੁਲਿਸ ਪ੍ਰਸ਼ਾਸਨ ਵੱਲੋਂ ਪਰਿਵਾਰ ਦੇ ਕਹਿਣ ਅਨੁਸਾਰ ਇਹ ਚਾਰ ਦੋਸ਼ੀ ਸੀਗੇ ਤੇ ਤਿੰਨ ਗ੍ਰਿਫਤਾਰ ਪਹਿਲਾਂ ਹੋ ਚੁੱਕੇ ਸੀ। ਜਿਹੜੀ ਚੌਥਾ ਸੀ ਦੋਸ਼ੀ, ਉਹ ਵੀ ਅੱਜ ਗ੍ਰਿਫਤਾਰ ਹੋ ਚੁੱਕਿਆ ਹੈਗਾ ਤੇ ਇੰਨਾ ਪਤਾ ਲੱਗਿਆ ਹੈਗਾ।
ਪੁਲਿਸ ਪ੍ਰਸ਼ਾਸਨ ਕੀ ਵਿਸ਼ਵਾਸ ਦੇ ਕੇ ਗਿਆ ਜੀ?
ਵਿਸ਼ਵਾਸ SHO ਸਾਹਿਬ ਆਏ ਸੀ, ਉਹਨਾਂ ਨੇ ਹਜੇ ਕੋਈ ਗੱਲਬਾਤ ਦੱਸੀ ਨਹੀਂ ਗੀ। ਜੋ ਪੁਲਿਸ ਪ੍ਰਸ਼ਾਸਨ ਦਾ ਹੈਗਾ ਆ, ਲੋਕਾਂ ਵੱਲੋਂ ਤਾਂ ਜ਼ਰੂਰ ਗੱਲ ਆਈ ਹੈ ਵੀ ਚਾਰੇ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਹਜੇ ਪੂਰਾ ਲੋਕਾਂ ਦੇ ਵਿੱਚ ਇਹ ਗੱਲ ਨਹੀਂ ਆਈ ਤੇ ਇਸ ਕਰਕੇ ਜਿਹੜਾ ਧਰਨਾ ਗਾ ਇਹ ਉੱਥੋਂ ਦੀ ਪੰਚਾਇਤ ਵੱਲੋਂ ਤੇ ਜਥੇਬੰਦੀਆਂ ਵੱਲੋਂ ਹਜੇ ਲਗਾਤਾਰ ਇਹਦਾ ਹਜੇ ਚੱਕਣ ਦਾ ਕੋਈ ਉਮੀਦ ਹੈ ਨਹੀਂ, ਚੱਕਿਆ ਜਾਵੇ ਜਾਂ ਨਾ ਚੱਕਿਆ ਜਾਵੇ। ਕਮੇਟੀ ਜਿਹੜੀ ਬਣੀ ਵੀ ਉਹ ਕਮੇਟੀ ਆਪਦਾ ਫੈਸਲਾ ਕਰੂਗੀ।